ਉਧਰ ਇੱਧਰ ਨਹੀਂ, ਆ ਲੈ, ਆ ਲੈ, ਇੱਥੇ ਮੱਖੀਆਂ ਅੰਦਰ, ਇਹਦੇ ਅੰਦਰਲੇ ਪਾਸੇ। ਤੇ ਇਹੀ ਵੀਡੀਓ ਬਣਾ ਕੇ ਦਿਖਾ ਦਿਓ।
ਇੱਕ ਮਿੰਟ, ਇੱਕ ਸੈਕਿੰਡ ਸਰ, ਆ ਦੇਖੋ।
ਸਰ, ਅੱਜ ਬੀਕਾਨੇਰ ਮਿਸ਼ਟਾਨ ਭੰਡਾਰ ਤੇ ਆਏ ਹੋ, ਕੀ ਕਹਿਣਾ ਵੀ ਹੈ, ਮਾਮਲਾ ਕੀ ਹੈ?
ਮਾਮਲਾ ਇੱਦਾਂ ਜੀ, ਅਸੀਂ ਫੀਲਡ 'ਚ ਸੀ, ਸਾਨੂੰ ਕੰਪਲੇਂਟ ਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਇੱਥੇ ਸਮੋਸੇ ਵਗੈਰਾ ਲਏ ਸੀਗੇ ਤੇ ਉਹਨਾਂ ਦੇ ਵਿੱਚ ਕੋਈ ਮੱਛਰ ਜਾਂ ਮੱਖੀ ਦੀ ਟਾਈਪ ਕੋਈ ਮਰਿਆ ਹੋਇਆ ਕੁਛ ਮੌਜੂਦ ਪਾਇਆ ਗਿਆ ਹੈਗਾ ਤੇ ਉਹਦੇ ਰਿਗਾਰਡਿੰਗ ਕੰਪਲੇਂਟ ਹੋਈ ਸੀਗੀ ਤੇ ਅਸੀਂ ਉਸ ਤੋਂ ਬਾਅਦ ਕੰਪਲੇਂਟ ਮਿਲਣ ਦੇ ਸਾਰ ਹੀ ਅਸੀਂ ਮੌਕੇ 'ਤੇ ਇੰਸਪੈਕਸ਼ਨ ਕਰਨ ਆ ਗਏ। ਨਹੀਂ, ਇੰਸਪੈਕਸ਼ਨ 'ਚ ਠੀਕ ਹੈ ਪ੍ਰੈਮਿਸਿਸ, ਬਟ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਵਰਕਰਸ ਵਗੈਰਾ ਨੇ ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈਗੀ ਹੈ। ਬੇਸਿਕ ਜਿਹੜਾ ਹੈੱਡ ਗੀਅਰ ਵਗੈਰਾ, ਐਪਰਨ ਵਗੈਰਾ, ਉਹਨਾਂ ਨੂੰ ਜਿਹੜੇ ਹੈਗੇ ਉਹ ਮਸਟ ਕਰ ਦੇਣੇ ਚਾਹੀਦੇ ਆ। ਹੁਣ ਇਹਨਾਂ ਨੂੰ ਓਨਰ ਨੇ ਖੁਦ ਕਰਨਾ ਹੀ ਚਾਹੀਦਾ ਇਹਨਾਂ ਨੂੰ। ਤੇ ਇੱਦਾਂ ਦੇ ਜਿਹੜੀ ਬਾਹਰ ਤੋਂ ਡਸਟਬਿਨ ਵਗੈਰਾ ਨੇ ਉਹਨਾਂ ਨੂੰ ਕਵਰਡ ਵਗੈਰਾ ਪੂਰਾ ਜਿਹੜਾ ਇਹਨਾਂ ਦੀ ਡਰੇਨੇਜ ਵਗੈਰਾ ਉਹਨੂੰ ਇੰਪਰੂਵ ਕਰਨਾ ਪਏਗਾ। ਉਹ ਮੇਰੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਪਲਾਸਟਿਕ ਦਾ, ਮੇਰੇ ਨਾਲ ਸੰਬੰਧਿਤ ਉਸ ਬਾਰੇ ਕੋਈ ਗਾਈਡਲਾਈਨਸ ਨਹੀਂ ਹੈਗੀਆਂ। ਉਹ ਮੈਨੂੰ ਨਹੀਂ ਪਤਾ ਕਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਬਟ ਮੇਰੇ ਉਹ ਜੁਰਿਸਡਿਕਸ਼ਨ ਦੇ ਅਧੀਨ ਨਹੀਂ ਆਉਂਦਾ।
ਠੀਕ ਹੈ, ਤੁਸੀਂ ਫਿਲਹਾਲ ਸੈਂਪਲ ਭਰੋਗੇ ਤੇ ਜਿਹੜੀ ਉਹ
ਅਸੀਂ ਸੈਂਪਲਿੰਗ ਕੀਤੀ ਹੈਗੀ ਤੇ ਇਹਨਾਂ ਦੀ ਇੰਸਪੈਕਸ਼ਨ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ, ਉਹਦੇ ਬਿਹਾਫ ਤੇ ਆਪਾਂ ਅਨਹਾਈਜੀਨਿਕ ਚਲਾਨ ਹਾਂਜੀ, ਚਲਾਨ।
ਚਲਾਨ ਕਰਦੇ ਪਏ ਹੋ। ਤੇ ਉਸ ਤੋਂ ਇਲਾਵਾ ਕੋਈ ਇਹਨਾਂ ਨੂੰ ਜਿਹੜੀ ਲਾਇਸੈਂਸ ਵਗੈਰਾ ਇਹਨਾਂ ਕੋਲ ਕਾਪੀਆਂ ਪੂਰੀਆਂ ਲਾਇਸੈਂਸ ਦੀਆਂ ਪੂਰੀਆਂ?
ਲਾਇਸੈਂਸ ਇਹਨਾਂ ਦੇ ਕੋਲੇ ਅਪ ਟੂ ਡੇਟ ਹੈ ਜੀ, ਡਿਸਪਲੇ ਤੇ ਲੱਗਿਆ ਹੋਇਆ ਸੀਗਾ ਤੇ ਉਹ ਬੇਸਿਕ ਕੰਡੀਸ਼ਨ ਇਹਨਾਂ ਨੇ ਸਰਟੀਫਾਈ ਸੀਗੀ ਤੇ ਬਾਕੀ ਜਿਹੜੀ ਇੰਪਰੂਵਮੈਂਟ ਆ ਉਹਨਾਂ ਨੂੰ ਆਪਾਂ ਅਨਹਾਈਜੀਨਿਕ ਚਲਾਨ ਦੇ ਥਰੂ ਵੀ ਦੱਸ ਦਾਂਗੇ, ਇੱਕ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾਵਾਂਗੇ।
ਠੀਕ ਹੈ ਜੀ।
ਜਿਹੜੀਆਂ ਇੰਪਰੂਵਮੈਂਟ ਨੋਟਿਸ ਇਹਨਾਂ ਨੂੰ ਆਨਲਾਈਨ ਇਸ਼ੂ ਕਰ ਦਿੱਤਾ ਜਾਏਗਾ, ਉਹਨਾਂ ਦੇ ਪੋਰਟਲ 'ਚ ਆ ਜਾਏਗਾ ਉਹ ਇੰਪਰੂਵਮੈਂਟਸ ਆਪਣੀਆਂ। ਇਹਨਾਂ ਨੂੰ ਕੋਈ 14 ਦਿਨ ਦਾ ਸਮਾਂ ਦੇ ਕੇ ਆਪਾਂ ਇੰਪਰੂਵਮੈਂਟ ਇਹਨਾਂ ਦੀਆਂ ਇਹਨਾਂ ਨੂੰ ਕਹਿ ਦਾਂਗੇ ਵੀ ਇੰਪਰੂਵਮੈਂਟਸ ਆਪਣੀਆਂ ਕੀਤੀਆਂ।
ਅੱਛਾ, 14 ਦਿਨ ਤੋਂ ਬਾਅਦ ਜੇ ਨਹੀਂ ਕੀਤੀਆਂ ਜਾਂਦੀਆਂ ਫਿਰ
ਉਹ ਅਨਹਾਈਜੀਨਿਕ ਚਲਾਨ ਵਿੱਚ ਮੈਂਸ਼ਨ ਕਰ ਦਿੱਤਾ ਜਾਏਗਾ।
ਉਹ ਐਕਸਟਰਾ ਚਲਾਨ ਇਹਨਾਂ ਦਾ ਹੋਏਗਾ ਦੁਬਾਰਾ?
ਹਾਂਜੀ, ਨਹੀਂ, ਚਲਾਨ ਸੇਮ ਹੀ ਰਹੇਗਾ। ਆਪਾਂ ਕੰਡੀਸ਼ਨਸ ਆਪਾਂ ਜਦੋਂ ਕੇਸ ਫਾਈਲ ਕਰਾਂਗੇ ਉਹਦੇ ਵਿੱਚ ਆਪਾਂ ਦੱਸ ਦਾਂਗੇ ਵੀ ਇੰਪਰੂਵਮੈਂਟ ਨੋਟਿਸ ਵੀ ਦਿੱਤਾ ਗਿਆ ਸੀਗਾ ਜਿਹਦੇ ਰਿਗਾਰਡਿੰਗ ਇਹਨਾਂ ਨੇ ਇੰਪਰੂਵਮੈਂਟ ਨਹੀਂ ਕੀਤੀ ਜਾਂ ਕੀਤੀ। ਉਹ ਹਾਂਜੀ, ਉਹ ਇੰਸਪੈਕਸ਼ਨ ਆਪਾਂ ਕਰ ਲਾਂਗੇ।
ਅੱਛਾ, ਦੁਬਾਰਾ ਚੈਕਿੰਗ ਹੋਏਗੀ ਮਤਲਬ?
ਬਾਕੀ ਜੇ ਇੰਪਰੂਵਮੈਂਟ ਹੋਈ ਤਾਂ ਆਪਾਂ ਉੱਦਾਂ ਮੈਂਸ਼ਨ ਕਰ ਦਾਂਗੇ, ਨਹੀਂ ਹੋਈ ਤਾਂ ਆਪਾਂ ਉੱਦਾਂ ਉਹ 'ਚ ਦੱਸ ਦਾਂਗੇ ਤੇ ਉਹ ADC court ਦੇ ਵਿੱਚ ਜਿੱਦਾਂ ਵੀ ਉਹ ਡਿਸਾਈਡ ਕਰਨਗੇ ਉਸ ਬੇਸਿਸ ਤੇ ਡਿਸਾਈਡ ਕਰ ਲੈਣਗੇ।